ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਤੇ ਹਰ ਕੋਈ ਪੰਜਾਬ ਦੇ ਲਈ ਅਰਦਾਸ ਕਰ ਰਿਹਾ ਕਿ ਜਲਦ ਤੋਂ ਜਲਦ ਹਾਲਾਤ ਸੁਖਾਵੇਂ ਹੋਣ, ਪੰਜਾਬ ਮੁੜ ਆਪਣੇ ਪੈਰਾਂ ਸਿਰ ਹੋ ਸਕੇ। ਤਾਂ ਉੱਥੇ ਹੀ ਸਸਰਾਲੀ ਪਿੰਡ ਤੋਂ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਪਾਸੇ ਤਾਂ ਬੰਨ੍ਹ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਤਲੁਜ ਜਿਸ ਤਰੀਕੇ ਲਗਾਤਾਰ ਮਿੱਟੀ ਖਿਸਕਾ ਰਿਹਾ, ਉੱਥੇ ਹੀ ਲਗਾਤਾਰ ਬੰਨ੍ਹ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਦੂਸਰੇ ਹੀ ਪਾਸੇ ਅਰਦਾਸਾਂ ਦਾ ਦੌਰ ਵੀ ਲਗਾਤਾਰ ਚੱਲ ਰਿਹਾ ਹੈ। ਇੱਕ ਪਾਸੇ ਬੰਨ੍ਹ ਮਜ਼ਬੂਤ ਕੀਤਾ ਜਾ ਰਿਹਾ, ਦੂਸਰੇ ਪਾਸੇ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ ਹੋਇਆ, ਲਗਾਤਾਰ ਉੱਥੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਪਾਠ ਕੀਤਾ ਜਾ ਰਿਹਾ ਹੈ ਕਿ ਗੁਰੂ ਸਾਹਿਬ ਇੱਥੇ ਮਿਹਰ ਭਰਿਆ ਹੱਥ ਰੱਖਣ, ਇੱਥੇ ਹਾਲਾਤ ਖਰਾਬ ਨਾ ਹੋਣ, ਬੰਨ੍ਹ ਨਾ ਟੁੱਟੇ। ਤਾਂ ਲਗਾਤਾਰ ਉੱਥੇ ਪਾਠ ਕੀਤਾ ਜਾ ਰਿਹਾ, ਲਗਾਤਾਰ ਅਰਦਾਸ ਜਿਹੜੀ ਹੈ ਪੰਜਾਬ ਦੇ ਲਈ ਕੀਤੀ ਜਾ ਰਹੀ ਹੈ, ਉੱਥੇ ਪਿੰਡਾਂ ਦੇ ਲਈ ਕੀਤੀ ਜਾ ਰਹੀ ਹੈ, ਕਿਉਂਕਿ ਪਿੰਡਾਂ ਦੇ ਲਈ ਇਸ ਸਮੇਂ ਖਤਰੇ ਦੇ ਘੰਟੇ ਵੱਜੇ ਹੋਈ ਹੈ। ਪਿੰਡਾਂ ਦੇ ਲੋਕ ਕਾਫੀ ਸਹਿਮੇ ਹੋਏ ਨੇ, ਮਨਾਂ ਦੇ ਵਿੱਚ ਡਰ ਹੈ ਕਿ ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ, ਕਿਉਂਕਿ ਹਾਲਾਤ ਬੇਹੱਦ ਨਾਜ਼ੁਕ ਸਸਰਾਲੀ ਪਿੰਡ ਦੇ ਵਿੱਚ ਬਣੇ ਹੋਏ ਨੇ, ਜਿਸ ਦੇ ਚੱਲਦੇ ਅਰਦਾਸਾਂ ਦਾ ਲਗਾਤਾਰ ਸਿਲਸਿਲਾ ਵੀ ਜਾਰੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਲਗਾਤਾਰ ਪਾਠ ਕੀਤਾ ਜਾ ਰਿਹਾ ਹੈ, ਅਰਦਾਸ ਕੀਤੀ ਜਾ ਰਹੀ ਹੈ ਕਿ ਬੰਨ੍ਹ ਨਾ ਟੁੱਟੇ, ਲੋਕ ਇਸ ਪਾਣੀ ਦੀ ਮਾਰ ਹੇਠ ਨਾ ਆਉਣ। ਤਾਂ ਲੋਕਾਂ ਨੂੰ ਬਚਾਉਣ ਦੇ ਲਈ ਲਗਾਤਾਰ ਗੁਰੂ ਸਾਹਿਬ ਅੱਗੇ ਅਰਦਾਸਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ।